ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਤਸਵੀਰਾਂ ਤੁਹਾਨੂੰ ਪਟਿਆਲਾ ਦੇ bus stand ਦੀਆਂ ਦਿਖਾਉਂਦੇ ਹਾਂ। bus stand ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ police ਦੇ ਮੁਲਾਜ਼ਮ ਆਮੋ ਸਾਹਮਣੇ ਹੋ ਗਏ, ਜਿਸ ਤੋਂ ਬਾਅਦ ਖੜੀਆਂ ਸਵਾਰੀਆਂ ਦੇ ਵਿੱਚ ਵੀ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਤੇ police ਨੇ ਵੱਡਾ ਐਕਸ਼ਨ ਲੈਂਦੇ ਹੋਏ ਕਈ ਕਰਮਚਾਰੀਆਂ ਨੂੰ ਡਿਟੇਨ ਕਰ ਲਿਆ, ਜਿਨ੍ਹਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰੀਕੇ ਦਾ ਮਾਹੌਲ bus stand ਦੇ ਵਿੱਚ ਬਣ ਜਾਂਦਾ ਜਦੋਂ police ਦੇ ਕਰਮਚਾਰੀਆਂ ਦੇ ਵਿੱਚ ਆਮੋ ਸਾਹਮਣੇ ਜਿਹੜੀ ਕਿ ਅ, ਟੱਕਰ ਹੋ ਜਾਂਦੀ ਹੈ ਤੇ police ਵੱਲੋਂ ਫਿਰ ਐਕਸ਼ਨ ਕਰਦੇ ਹੋਏ ਇਹਨਾਂ ਨੂੰ ਡਿਟੇਨ ਕਰ ਲਿਆ ਗਿਆ। ਆਓ ਨਜ਼ਰ ਮਾਰਦੇ ਹਾਂ ਤਸਵੀਰਾਂ ਤੇ।
ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਸ਼ਾਂਤਮਈ ਬੈਠੇ ਆ, ਬੈਠੇ ਰਹਿਣ ਦੇ, ਕੋਈ ਧੱਕਾ ਕਰੀ ਜਾਂਦੇ ਸਾਡੇ ਨਾਲ। ਪੰਜਾਬ ਸਰਕਾਰ ਮੁਰਦਾਬਾਦ, police ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ, ਸਾਡਾ ਏਕਾ ਜਿੰਦਾਬਾਦ, punjab police ਮੁਰਦਾਬਾਦ, ਨਹੀਂ ਚਲੇਗੀ, ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਲੁੱਟ ਕੇ ਖਾਏਗਾ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਪੀਆਰਟੀਸੀ ਚੇਅਰਮੈਨ ਮੁਰਦਾਬਾਦ, ਟਰਾਂਸਪੋਰਟ ਮੰਤਰੀ ਹਾਏ ਹਾਏ, ਹੱਕ ਨਹੀਂ ਦਿੰਦੇ, ਹਾਏ ਹਾਏ।
ਅੱਗੇ ਕਰਾਉਣ ਦੇ ਲਈ ਅਸੀਂ ਆਪਣੇ ਵਿਭਾਗ ਦਾ ਨਿੱਜੀਕਰਨ ਹੋਣ ਦੇ ਲਈ ਰੋਕਣ ਦੇ ਲਈ ਅਸੀਂ ਆਪਣਾ ਸ਼ਾਂਤਮਈ protest ਕਰ ਰਹੇ ਸੀਗੇ, ਪਰ ਇੱਥੇ police ਪ੍ਰਸ਼ਾਸਨ ਨੇ ਸਾਡੇ ਨਾਲ ਧੱਕਾ ਕੀਤਾ, ਜਿਸ ਦਾ ਸਾਨੂੰ ਪੂਰਾ ਰੋਸ ਹੈ। police ਮੁਲਾਜ਼ਮ ਤੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। police ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ
ਸਰ, police ਪ੍ਰਸ਼ਾਸਨ ਮਾਰਨਿੰਗ ਤੋਂ ਮੌਜੂਦ ਆ। ਸਾਡੀ ਇਹਨਾਂ ਨਾਲ ਗੱਲਬਾਤ ਚੱਲਦੀ ਸੀ ਕਿ ਤੁਸੀਂ ਜੇ ਕੋਈ ਐਜੀਟੇਸ਼ਨ ਕਰਨੀ ਹੈ ਇਹਨੂੰ ਪੀਸਫੁਲੀ ਕਰ ਲਓ, ਬਟ ਇਹਨਾਂ ਨੇ ਫਿਰ ਗੇਟ ਨੂੰ ਲੌਕ ਲਾਣੇ ਸ਼ੁਰੂ ਕਰਤੇ, ਬੱਸਸ ਲਾਣੀਆਂ ਸ਼ੁਰੂ ਕਰਤੀਆਂ। ਉਦੋਂ ਬਾਅਦ ਫਿਰ ਇਹ ਪੈਟਰੋਲ ਦੀਆਂ ਬੋਟਲਸ ਲੈ ਕੇ ਆ ਗਏ ਔਰ ਉਦੋਂ ਬਾਅਦ ਫਿਰ ਭੜਕਾਊ ਭਾਸ਼ਣ ਚੱਲ ਗਏ। ਮੈਂ ਵੀ ਇੱਥੇ ਸੀਗਾ, ਨਾਲ ਮੇਰੀ ਡਿਊਟੀ ਮੈਜਿਸਟ੍ਰੇਟ ਸੀ। ਅਸੀਂ ਉਹਨਾਂ ਨੂੰ ਬਾਰ-ਬਾਰ ਸਮਝਾਇਆ ਵੀ ਕਾਨੂੰਨ ਨੂੰ ਹੱਥ 'ਚ ਨਾ ਲਓ ਔਰ ਹਰ ਚੀਜ਼ ਦਾ ਜਿਹੜਾ ਹੱਲ ਹੈ ਗੱਲਬਾਤ ਕਰਕੇ ਜਾਂ ਕਿਸੇ ਤਰੀਕੇ ਨਾਲ ਹੋ ਜਾਂਦਾ ਜਾਂ ਪੀਸਫੁਲ ਆਪਣਾ ਕਰ, ਬਟ ਇਹਨਾਂ ਨੇ ਜਿਹੜੀ ਹੈ ਵਾਇਲੈਂਸ ਧਰਨੇ ਦੇ ਵਿੱਚ ਜਿਹੜੀ ਹੈ ਉਹ ਇੰਟਰੋਡਿਊਸ ਕਰਨੀ ਸ਼ੁਰੂ ਕਰਤੀ। ਜਦੋਂ ਅਸੀਂ ਦੁਬਾਰਾ ਇਹਨਾਂ ਨਾਲ ਗੱਲ ਕਰਨ ਆਏ ਤੀਜੀ ਚੌਥੀ ਵਾਰੀ, ਤਾਂ ਆਪਾਂ ਦੇਖਿਆ ਵੀ ਇਹਨਾਂ ਨੇ ਜਿਹੜੀ ਬੱਸ ਹੈ ਉਹ ਸਟਾਰਟ ਕਰਕੇ ਗੇਟ ਵੱਲ ਨੂੰ ਸਿੱਧੀ ਕਰਤੀ। ਤਾਂ ਉਦੋਂ ਬਾਅਦ ਫਿਰ according to proper S O P duty magistrate ਤੋਂ ਪਰਮਿਸ਼ਨਸ ਲੈ ਕੇ ਫਿਰ ਅਸੀਂ ਫੋਰਸ ਨੂੰ ਯੂਜ਼ ਕੀਤਾ ਔਰ ਉਹਨਾਂ ਨੂੰ ਸੇਫਲੀ ਡਿਟੇਨ ਕੀਤਾ। ਉਸ ਡਿਟੈਂਸ਼ਨ 'ਚ ਦੋਵੇਂ ਧਿਰਾਂ ਨੂੰ, ਉਹਨਾਂ ਨੂੰ ਵੀ ਔਰ ਸਾਡੇ ਵਾਲੇ ਪਾਸੇ ਵੀ ਖਿੱਚਾ ਧੂਹੀ 'ਚ ਇੰਜਰੀਜ਼ ਆਈਆਂ ਨੇ। ਔਰ ਮੈਂ ਇਹ ਕਹਾਂਗਾ ਐਸ ਪਰ ਲਾਅ ਜੋ ਕਿਸੇ ਨੇ ਵਾਇਲੈਂਸ ਕੀਤੀ ਹੈ ਉਹਦੇ ਜਿਹੜੀ ਬਣਦੀ ਕਾਰਵਾਈ ਹੈ ਉਹ ਵੀ ਕੀਤੀ ਜਾਏਗੀ ਔਰ ਜਿਹੜੀ ਅਮਨ ਅਮਾਨ ਤੇ ਸ਼ਾਂਤੀ ਹੈ ਉਹਦਾ ਧਿਆਨ ਰੱਖਿਆ ਜਾਏਗਾ।
ਕਿੰਨੇ ਲੋਕ ਜ਼ਖਮੀ ਹੋਏ ਸਰ?
ਸਰ, ਹਾਲੇ ਮੈਂ ਪੂਰੀ ਗਿਣਤੀ ਤਾਂ ਨਹੀਂ ਕੀਤੀ, ਬਟ ਮੈਨੂੰ ਲੱਗਦਾ ਕਿ ਚਾਲੀ ਤੋਂ ਪੰਜਾਹ ਬੰਦੇ ਇਹਨਾਂ ਦੇ ਮੋਟੇ-ਮੋਟੇ ਅਰੈਸਟ ਜਿਹੜੇ ਨੇ ਰਾਉਂਡ ਅਪ ਕੀਤੇ ਹੋਏ ਨੇ।
ਜ਼ਖਮੀ ਕਿੰਨੇ ਹੋਏ ਦੋਨੋਂ ਪਹਿਲੂਆਂ ਦੇ?
ਸਰ, ਨਹੀਂ ਨਹੀਂ ਸਰ, ਜ਼ਖਮੀ ਸਰ ਉਧਰ ਤਾਂ ਆਪਾਂ ਦੇਖਿਆ ਹੀ ਹੈ ਸਰ ਕਿ, ਬਟ ਇੱਧਰ ਸਾਡੇ ਵਾਲੇ ਪਾਸੇ ਵੀ ਕਈ ਮੁਲਾਜ਼ਮ।
ਸਰ, ਪੈਟਰੋਲ ਵਗੈਰਾ ਜਿਵੇਂ ਭਰੀਆਂ ਹੋਈਆਂ ਸੀ ਬੋਤਲਾਂ, ਕਿਸੇ ਨੇ ਪੈਟਰੋਲ ਤਾਂ ਨਹੀਂ ਪਾਇਆ?
ਨਹੀਂ ਸਰ, ਕਿਸੇ ਨੇ ਪੈਟਰੋਲ ਨਹੀਂ ਪਾਇਆ। ਅਸੀਂ ਬਕਾਇਦਾ ਈਅਰ ਮਾਰਕ ਕਰਕੇ ਰੱਖਿਆ ਸੀ। ਸਾਡੇ ਵਾਸਤੇ ਇੱਕ ਇੱਕ ਇਨਸਾਨੀ ਜਾਨ ਬੜੀ ਕੀਮਤੀ ਹੈ ਔਰ ਇਹ ਜਿਹੜਾ ਐਕਸ਼ਨ ਲੈਣਾ ਵੀ ਤਾਂ ਹੀ ਪਿਆ ਕਿਉਂਕਿ ਜਿਹੜਾ ਇਹਨਾਂ ਤੋਂ ਐਜੀਟੇਸ਼ਨ ਸੀਗਾ ਉਹ ਬਹੁਤ ਜ਼ਿਆਦਾ ਮਤਲਬ ਡੇਂਜਰਸ ਔਰ ਗਰਮ ਖਿਆਲ ਵਾਲੇ ਪਾਸੇ ਨੂੰ ਜਾ ਰਿਹਾ ਸੀਗਾ। ਜੇ ਕੋਈ ਬੱਚਾ ਜਾਂ ਹੋਰ ਇਸ ਪ੍ਰਵੋਕ ਭਾਸ਼ਣ ਤੋਂ ਬਾਅਦ ਆਪਦੇ ਆਪ ਤੇ ਅੱਗ ਲਾ ਲੈਂਦਾ ਜਾਂ ਕਿਸੇ ਬੱਸ ਤੇ ਅੱਗ ਲਾ ਦਿੰਦਾ, ਤੇ ਜਾਂ ਜਿਵੇਂ ਬੱਸ ਉੱਤੇ ਚੜ੍ਹਾਈ ਸੀ ਤੇ ਰੇਸ ਦੇ ਰਹੇ ਸੀ, ਕੁਦਰਤੀ ਕਲੱਚ ਛੱਡ ਦਿੰਦਾ, ਤਾਂ ਅੱਗੇ ਜਿੰਨੇ ਮੁਲਾਜ਼ਮ ਸੀ ਉਹ ਵੀ ਥੱਲੇ ਆ ਜਾਂਦੇ। ਤਾਂ ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਰਾਉਂਡ ਅਪ ਕੀਤੇ ਗਏ।
ਅ, ਦੇਖੋ ਜੀ, ਜਦੋਂ ਸਵੇਰ ਤੋਂ protest ਸ਼ੁਰੂ ਹੋਇਆ, ਉਸ ਤੋਂ ਬਾਅਦ ਇਹ ਲਗਾਤਾਰ ਨੈਗੋਸੀਏਸ਼ਨਸ ਚੱਲੀਆਂ ਸੀਗੀਆਂ ਐਂਡ ਮਲਟੀਪਲ ਟਾਈਮ ਇਹਨਾਂ ਨੂੰ ਸਮਝਾਇਆ ਗਿਆ ਕਿ ਇਹਨਾਂ ਦੇ protest ਕਾਰਨ ਨਾਰਮਲ public ਜਿਹੜੀ ਹੈਗੀ ਆ, ਉਹਨੂੰ ਬਹੁਤ ਜ਼ਿਆਦੀਆਂ ਦਿੱਕਤਾਂ ਦਾ ਸਾਹਮਣਾ ਕਰ ਕਰਨਾ ਪੈ ਰਿਹਾ, ਕਿਉਂਕਿ bus stand ਹੈਗਾ ਵਾ ਐਂਡ ਇੱਥੇ ਉਹ ਸਭ ਤੋਂ ਜ਼ਿਆਦਾ ਨਾਰਮਲ ਘਰਾਂ ਦੇ ਜਵਾਕ ਜਿਹੜੇ ਆ, ਉਹ ਇਹਨਾਂ ਦੇ ਉੱਤੇ ਜ- ਬੈਠਦੇ ਨੇ ਬੱਸਾਂ ਦੇ ਉੱਤੇ, ਕੋਈ ਆਪਣੇ ਕੰਮ ਕਾਰ ਜਾਂਦਾ, ਕੋਈ ਰੁਜ਼ਗਾਰ ਜਾਂਦਾ, ਕੋਈ ਕਾਲਜ ਜਾਂਦਾ ਹੈ। ਤੇ ਸਾਨੂੰ ਤੁਹਾਡੇ protest ਤੋਂ ਕੋਈ ਦਿੱਕਤ ਨਹੀਂ, ਬਟ ਇਹ protest ਨੂੰ ਪੀਸਫੁਲ ਢੰਗ ਨਾਲ ਸਾਈਡਲਾਈਨ ਕਰਕੇ ਕੀਤਾ ਜਾਵੇ ਤਾਂ ਕਿ ਕਿਸੇ ਨੂੰ ਵੀ ਕੋਈ ਵੀ ਦਿੱਕਤ ਪਰੇਸ਼ਾਨੀ ਨਾ ਆਵੇ। ਤੁਹਾਡੀਆਂ ਮੰਗਾਂ ਜਿਹੜੀਆਂ, ਉਹਨਾਂ ਦੇ ਬਾਰੇ ਵੀ ਸੋਚੇ ਸਰਕਾਰ ਐਂਡ ਇਹ ਲੋਕ ਜਿਹੜੇ ਨੇ, ਉਹਨਾਂ ਨੂੰ ਵੀ ਕੋਈ ਦਿੱਕਤ ਨਾ ਆਵੇ। ਬਟ ਜਦੋਂ ਉਹਨਾਂ ਨੇ ਗੇਟ ਬੰਦ ਕਰ ਦਿੱਤੇ ਐਂਡ ਅਗਰੈਸਿਵ ਰੂਪ ਅਪਣਾਉਣਾ ਸ਼ੁਰੂ ਕਰ ਦਿੱਤਾ, ਤਾਂ ਸਾਡੇ ਲਈ ਵੀ ਮਜਬੂਰੀ ਬਣ ਗਈ ਕਿ ਇੱਕ ਤਾਂ ਲੋਕਾਂ ਦੇ ਭਲੀ ਭਲਾਈ ਨੂੰ ਧਿਆਨ 'ਚ ਰੱਖਦੇ ਹੋਏ, ਇੱਕ ਉਹਨਾਂ protest ਕਰਤਾ ਜਿਹੜੇ ਨੇ ਉਹਨਾਂ ਦਾ ਖੁਦ ਦਾ ਧਿਆਨ ਰੱਖਦੇ ਹੋਏ ਸਾਨੂੰ protest ਦੇ ਵਿੱਚ ਥੋੜ੍ਹਾ ਫੋਰਸ ਦਾ ਇਸਤੇਮਾਲ ਕਰਨਾ ਪਿਆ।
ਕਿੰਨ
ਅਗਰੈਸਿਵ ਮੂਡ ਸੀਗਾ ਜੀ ਇਹਨਾਂ ਦਾ, ਲੋਕਾਂ ਦਾ ਜਾਰੀ ਸੀ।
ਅ, ਅ, ਦੇਖੋ ਜੀ, ਭੜਕਾਊ ਭਾਸ਼ਣ ਦਿੱਤੇ ਜਾ ਰਹੇ ਸੀਗੇ, ਖੁਦ ਨੂੰ ਅੱਗ ਲਾਉਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀਗੀਆਂ, ਜੋ ਕਿ ਗਲਤ ਸੀਗਾ। ਸਾਨੂੰ ਲੱਗਦਾ ਹੈ ਕਿ protest ਕਰਨਾ ਰਾਈਟ ਹੈਗਾ ਵਾ, ਬਟ protest ਨੂੰ ਇਸ ਤਰੀਕੇ ਨਾਲ ਅਗਰੈਸਿਵ ਕਰਨਾ ਕਿਸੇ ਦਾ ਵੀ ਰਾਈਟ ਨਹੀਂ ਹੈਗਾ। ਇਸ ਕਰਕੇ ਸਾਨੂੰ ਇਸ ਮ- ਜਿਹੜਾ ਹੈਗਾ ਉਹ ਸਟੈਪ ਲੈਣਾ ਪਿਆ ਇਸ।
ਇਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਵੀ ਕਰੋਗੇ ਜੀ, ਕਿਸੇ ਤਰੀਕੇ ਦੇ ਐਫ I R ਵਗੈਰਾ ਦੀ ਕੋਈ ਰਿਕਮੈਂਡ?
ਦੇਖੋ ਜੀ, police ਵਾਲੇ, police ਜਿਹੜੀ ਹੈਗੀ ਆ, ਉਹ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ, ਹੁਣ ਅੱਗੇ ਉਹਨੂੰ ਆਪਣੇ ਆਪ ਅਮਲ ਦੇ ਵਿੱਚ ਲਿਆਏਗੀ।
ਜ਼ਖਮੀ ਕਿੰਨੇ ਲੋਕ ਹੋਏ ਸਰ ਹੁਣ?
ਅ, ਕੋਈ ਐਗਜ਼ੈਕਟ ਐਸਟੀਮੇਟ ਨਹੀਂ ਹੈਗਾ ਵਾ, ਬਾਕੀ ਅਸੀਂ ਦੇਖਦੇ ਹਾਂ ਰਾਉਂਡ ਅਪ ਕਰਨ ਤੋਂ ਬਾਅਦ ਹਰ ਇੱਕ ਜਿਹੜਾ ਵੀ ਹੈਗਾ ਵਾ, ਚਾਹੇ ਉਹ ਕੋਈ police ਵਾਲਾ ਵਾ ਤੇ ਭਾ- ਚਾਹੇ ਕੋਈ protest ਕਰਤਾ ਵਾ, ਹਰ ਇੱਕ ਨੂੰ ਮੈਡੀਕਲ ਟਰੀਟਮੈਂਟ ਐਂਡ ਕੇਅਰ ਦਿੱਤੀ ਜਾਏਗੀ ਐਂਡ ਜੋ ਵੀ ਹੈਗਾ ਸਾਡੇ ਵੱਲੋਂ ਹੋ ਸਕੇਗਾ, ਅਸੀਂ ਮੈਕਸਿਮਮ ਉਹਨਾਂ ਦੀ ਹੈਲਪ ਦੇ ਲਈ ਕਰਾਂਗੇ।
ਕਿਤਨੇ ਕੋ ਲੋਗ ਕੋ ਗ੍ਰਿਫਤਾਰ ਕੀਤਾ ਗਿਆ ਜੀ? ਕਿਤਨੇ ਨੂੰ ਡਿਟੇਨ?
ਯਾਰ, ਕੋਈ ਰਫ ਐਸਟੀਮੇਟ ਜੋ police ਵੱਲੋਂ ਹਾਲੇ ਤੱਕ ਦਿੱਤਾ ਗਿਆ, ਉਹ ਚਾਲੀ ਪੰਜਾਹ ਦੇ ਆਸ-ਪਾਸ ਹੈਗਾ, ਬਟ ਐਗਜ਼ੈਕਟ ਨੰਬਰ ਜਿਹੜਾ ਵਾ ਉਹ ਹੁਣ ਆਪਾਂ ਬਾਅਦ ਵਿੱਚ ਹੀ ਪਤਾ ਲੱਗੇਗਾ।